ਡਰਾਈਵਰ ਅੰਕਲ, ਗੱਡੀ ਕੱਢਿਓ। ਪਰ ਆਹ ਤੁਹਾਡੇ ਹੱਥ 'ਚ ਕੀ ਆ?
ਕੁਛ ਨਹੀਂ ਪੁੱਤ, ਉਹ ਭੁੱਖ ਲੱਗੀ ਸੀ ਨਾ, ਰੋਟੀ ਖਾਈ ਜਾਂਦਾ ਸੀ।
ਰੋਟੀ ਤਾਂ ਖਾ ਰਹੇ ਸੀ, ਪਰ ਆਹ ਸੁੱਕੀ ਰੋਟੀ ਪਿਆਜ਼ ਨਾਲ।
ਨਹੀਂ ਨਹੀਂ ਪੁੱਤ, ਮੈਨੂੰ ਨਾ ਇਹ ਵਧੀਆ ਲੱਗਦੀ ਆ, ਤਾਂ ਮੈਂ ਇਹਦੇ ਨਾਲ ਹੀ ਖਾਈ ਜਾਂਦਾ।
ਅੰਕਲ ਜੀ, ਨਾਲ ਸਬਜ਼ੀ, ਦਾਲ ਜਾਂ ਚੌਲ ਕੁਛ ਤਾਂ ਰੱਖੋ, ਸੁੱਕੀ ਰੋਟੀ ਖਾਈ ਜਾਂਦੇ ਆ।
ਨਾ ਪੁੱਤ, ਢਿੱਡ ਹੀ ਭਰਨਾ।
ਕਮਾਲ ਕਰਦੇ ਆ ਅੰਕਲ ਤੁਸੀਂ, ਐਦਾਂ ਕਿੱਦਾਂ ਪੇਟ ਹੀ ਭਰਨਾ? ਤੁਹਾਡੇ ਘਰੇ ਕੋਈ ਹੈ ਨਹੀਂ ਸਬਜ਼ੀ ਬਣਾਉਣ ਵਾਲਾ?
ਘਰੇ ਤਾਂ ਪੁੱਤ ਸਾਰੇ ਹੀ ਹੈਗੇ ਆ। ਮੇਰੇ ਘਰ ਵਾਲੀ ਬਿਮਾਰ ਰਹਿੰਦੀ ਆ, ਡਾਕਟਰ ਨੇ ਕਿਹਾ ਵੀ ਇਹਨੂੰ ਬੈੱਡ ਰੈਸਟ ਦੀ ਲੋੜ ਆ। ਉਹ ਤੋਂ ਤੋਂ ਵਿਚਾਰੀ ਤੋਂ ਮੰਜੇ ਤੋਂ ਨਹੀਂ ਉੱਠਿਆ ਜਾਂਦਾ। ਤੇ ਜਵਾਕ ਹੁਣ ਵੱਡੇ ਹੋ ਗਏ ਆ, ਤੈਨੂੰ ਪਤਾ ਹੀ ਆ, ਉਹ ਆਪਦੀ ਜ਼ਿੰਦਗੀ 'ਚ ਆਪ ਬਿਜ਼ੀ ਹੋਏ ਪਏ ਆ। ਉਹਨਾਂ ਨੂੰ ਤਾਂ ਘਰੇ ਇਹ ਵੀ ਭੁੱਲ ਜਾਂਦਾ ਵੀ ਰੋਟੀ ਖਾਣ ਵਾਲਾ ਕੋਈ ਹੈਗਾ।
ਚੱਲ ਮੰਨਿਆ ਅੰਕਲ, ਘਰੇ ਨਹੀਂ ਬਣਦੀ, ਬਾਹਰੋਂ ਲੈ ਕੇ ਖਾ ਲਓ।
ਪੁੱਤ, ਇੰਨੀ ਕੁ ਤਨਖਾਹ ਨਾਲ ਕਿੱਥੇ ਗੁਜ਼ਾਰਾ ਹੁੰਦਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਘਰ ਵਾਲੀ ਦਾ ਇਲਾਜ ਕਰਾਵਾਂ ਕਿ ਘਰ ਦਾ ਖਰਚਾ ਚੁੱਕਾਂ। ਬਸ ਜਦੋਂ ਭੁੱਖ ਲੱਗਦੀ ਆ, ਮੈਂ ਤਾਂ ਇਹਦੇ ਨਾਲ ਹੀ ਖਾ ਲੈਂਦਾ। ਨਾਲੇ ਮੇਰੇ ਕੋਲ ਇੰਨੇ ਪੈਸੇ ਕਿੱਥੇ ਕਿ ਮੈਂ ਕਿਸੇ ਹੋਟਲ ਜਾਂ ਕਿਸੇ ਢਾਬੇ ਤੋਂ ਰੋਟੀ ਖਾ ਲਵਾਂ। ਢਿੱਡ ਹੀ ਭਰਨਾ।
ਚੱਲ ਕੋਈ ਗੱਲ ਨਹੀਂ ਅੰਕਲ, ਤੁਹਾਡਾ ਖਾਣਾ ਵੀ ਮੈਂ ਘਰੇ ਬਣਾਉਣ ਨੂੰ ਕਹਿ ਦੂੰਗਾ। ਜਿੱਥੇ ਇੰਨੇ ਲੋਕਾਂ ਦਾ ਬਣਦਾ, ਉੱਥੇ ਤੁਹਾਡਾ ਵੀ ਸਹੀ।
ਨਹੀਂ ਨਹੀਂ ਪੁੱਤ, ਖਾਣਾ ਨਹੀਂ ਬਣਾਉਣਾ ਤੂੰ। ਵੈਸੇ ਵੀ ਨਾ ਮੈਨੂੰ ਮੰਗ ਕੇ ਖਾਣ ਦੀ ਆਦਤ ਨਹੀਂ ਹੈਗੀ, ਉਹ ਮੈਨੂੰ ਵੈਸੇ ਹੀ ਨਹੀਂ ਵਧੀਆ ਲੱਗਦਾ। ਤੂੰ ਮੇਰੇ ਲਈ ਇਹ ਚੀਜ਼ ਪੁੱਛੀ ਆ, ਤੇਰਾ ਬਹੁਤ ਬਹੁਤ thank you. ਬਾਕੀ ਚੱਲ ਛੱਡੋ ਇਹ ਗੱਲਾਂ ਨੂੰ, ਚਲੋ ਆਓ ਆਪਾਂ ਚੱਲਦੇ ਹਾਂ।
ਕੋ ਅੰਕਲ, ਪੰਜ ਮਿੰਟ, ਮੈਂ ਆਇਆ।
ਛੋਟੇ ਸਾਹਿਬ ਆਏ ਨਹੀਂ ਹਜੇ, ਕਾਫੀ ਟਾਈਮ ਹੋ ਗਿਆ, ਵੇਖਾਂ ਜਾ ਕੇ।
ਅੰਕਲ, ਮੈਨੂੰ ਪਤਾ ਗਾ ਕੋਈ ਵੀ ਸੁੱਕੀ ਰੋਟੀ ਖਾ ਕੇ ਖੁਸ਼ ਨਹੀਂ ਰਹਿ ਸਕਦਾ, ਤੇ ਜੇ ਤੁਹਾਨੂੰ ਮੇਰੇ ਤੋਂ ਖਾਣਾ ਮੰਗਣ 'ਚ ਸ਼ਰਮ ਆਉਂਦੀ ਆ ਤਾਂ ਮੈਂ ਰੋਜ਼ ਇੱਦਾਂ ਹੀ ਖਾਣਾ ਰੱਖ ਦਿਆ ਕਰੂੰਗਾ। ਤੁਹਾਨੂੰ ਖਾਣਾ ਖਾਂਦਿਆਂ ਦੇਖ ਮੈਨੂੰ ਬਹੁਤ ਖੁਸ਼ੀ ਮਿਲੂਗੀ। ਅਤੇ ਇੱਕ ਗੱਲ ਹੋਰ, ਤੁਸੀਂ ਮੈਨੂੰ ਗਲਤ ਨਾ ਸਮਝਿਓ, ਮੈਨੂੰ ਤੁਸੀਂ ਆਪਦੇ ਬੇਟੇ ਵਰਗੇ ਸਮਝਿਓ।